ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਬਿਲਕੁਲ ਨਵੀਂ ਨਕੋਰ ਵੀਡੀਓ ਦੇ ਵਿੱਚ ਮੈਂ ਗੁਰਿੰਦਰ। ਸੋ ਅੱਜ ਵੀ ਜਿਹੜਾ ਵਿਸ਼ਾ ਮੈਂ ਸਾਂਝਾ ਕਰਨਾ ਵਾ, ਇਹ ਹੋ ਸਕਦਾ ਕਿ ਪਹਿਲਾਂ ਵੀ ਕਈ ਵਾਰ ਹੋਇਆ ਹੋਵੇ, ਪਰ ਮੈਂ ਹਮੇਸ਼ਾ ਇੱਕ ਗੱਲ ਕਹਿਣਾ ਵਾ ਕਿ ਮੇਰੇ ਚੈਨਲ ਦਾ ਜੋ ਕਨਸੈਪਟ ਆ ਉਹ ਮੋਟੀਵੇਸ਼ਨ ਆ। ਇਹਦੇ ਵਿੱਚ ਵਿਸ਼ੇ ਆ ਜਿਹੜੇ ਰਿਪੀਟ ਹੁੰਦੇ ਰਹਿਣਗੇ, ਅੱਜ ਹੋ ਰਿਹਾ, ਅੱਗੇ ਵੀ ਦੁਬਾਰਾ ਵੀ ਹੋ ਸਕਦਾ, ਪਰ ਹਰ ਵਾਰੀ ਇੱਕ ਵੱਖਰਾ ਅੰਦਾਜ਼, ਵੱਖਰੀਆਂ ਗੱਲਾਂ ਮੈਂ ਲੈ ਕੇ ਆਉਂਗਾ ਜੀ, ਤੇ ਤੁਹਾਨੂੰ ਜ਼ਰੂਰ ਉਹ ਸੁਣ ਕੇ ਹੌਸਲਾ ਮਿਲੂਗਾ, ਜ਼ਿੰਦਗੀ ਜਿਉਣ ਦਾ ਇੱਕ ਨਵਾਂ ਰਾਹ ਮਿਲੂਗਾ। ਇਸੇ ਕੋਸ਼ਿਸ਼ ਦੇ ਨਾਲ ਅੱਜ ਦਾ ਵਿਸ਼ਾ ਵਾ ਜਿਹੜਾ ਉਹ ਮੈਂ ਸਾਂਝਾ ਕਰਦਾ ਕਿ 8 ਨਿਸ਼ਾਨੀਆਂ ਕਿ ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ, 8 ਉਹ ਲੱਛਣ ਕਿ ਜਿਹਦੇ ਨਾਲ ਇਹ ਸਾਬਤ ਹੋ ਜਾਊਗਾ ਤੁਹਾਨੂੰ ਮਾਨਸਿਕ ਸਿਹਤ ਦੇ ਉੱਤੇ ਕੰਮ ਕਰਨ ਦੀ ਲੋੜ ਆ। ਆਜੋ ਜੀ, ਕਰਦੇ ਹਾਂ ਉਹ ਲੱਛਣਾਂ ਬਾਰੇ ਗੱਲ। ਪਹਿਲੀ ਨਿਸ਼ਾਨੀ ਆ ਜੀ, ਇਹ ਲੋਕ ਨਾ ਸਫਾਈਆਂ ਬਹੁਤ ਦਿੰਦੇ ਨੇ। ਛੋਟੀ ਛੋਟੀ ਗੱਲ ਨੂੰ ਲੈ ਕੇ ਜੇ ਕੋਈ ਇਹਨਾਂ ਨੂੰ ਕੋਈ ਸਵਾਲ ਪੁੱਛਦਾ, ਸਫਾਈਆਂ ਮੰਗਦਾ ਵੀ ਨਹੀਂ ਨਾ ਭਾਵੇਂ, ਇਹਨਾਂ ਨੇ ਤਾਂ ਵੀ ਦੇਣੀ ਆ। ਇਹਨਾਂ ਨੂੰ ਇੱਕ ਡਰ ਹੁੰਦਾ ਵਾ ਕਿ ਸਾਹਮਣੇ ਵਾਲੇ ਦੀ ਨਿਗਾਹ 'ਚ ਇਹਨਾਂ ਦੀ ਇਮੇਜ ਨਾ ਖਰਾਬ ਹੋ ਜੇ, ਕੋਈ ਇਹਨਾਂ ਬਾਰੇ ਗਲਤ ਨਾ ਸੋਚ ਲਵੇ ਜਾਂ ਕੋਈ ਮਿਸਅੰਡਰਸਟੈਂਡਿੰਗ ਹੋਣੀ ਨਹੀਂ ਚਾਹੀਦੀ ਬਿਲਕੁਲ ਵੀ। ਤੇ ਇਹ ਬਿਨਾਂ ਮੰਗੇ ਤੋਂ ਸਫਾਈਆਂ ਦਿੰਦੇ ਰਹਿੰਦੇ ਆ, ਬਿਨਾਂ ਮੰਗੇ ਤੋਂ ਸਪਸ਼ਟੀਕਰਨ ਹਰ ਗੱਲ ਦਾ ਇਹ ਦੇਣਾ ਚਾਹੁੰਦੇ ਆ। ਸੋ ਇਹ ਜਿਹੜੀ ਆਦਤ ਆ, ਇਹ ਦੱਸਦੀ ਆ ਕਿ ਤੁਸੀਂ ਇਹ ਸੋਚਦੇ ਹੋ ਕਿ ਲੋਕ ਕੀ ਕਹਿਣਗੇ, ਲੋਕਾਂ ਦੀ ਪਰਵਾਹ ਤੁਸੀਂ ਵੱਧ ਕਰਦੇ ਹੋ। ਇਹ ਆਦਤ ਸੁਧਾਰਨ ਦੀ ਲੋੜ ਆ ਜੀ। ਦੂਜੀ ਨਿਸ਼ਾਨੀ ਆ ਜੀ, ਕਿਸੇ ਦੀ ਕਾਮਯਾਬੀ ਨੂੰ ਦੇਖ ਕੇ ਤੁਹਾਨੂੰ ਜੈਲਸ ਹੋਣ ਲੱਗ ਜਾਂਦੀ ਆ। ਚਲੋ ਇੱਥੇ ਜੈਲਸ ਨਹੀਂ ਕਹਿੰਦੇ, ਆਪਾਂ ਕਹਿ ਦਿੰਦੇ ਆ ਵੀ ਕਿਸੇ ਦੀ ਕਾਮਯਾਬੀ ਦੇਖ ਕੇ ਨਾ ਤੁਹਾਨੂੰ ਇੱਕ ਆਪਣੇ ਆਪ ਦੇ ਵਿੱਚ ਕੰਪਲੈਕਸ ਆ ਜਾਂਦਾ ਨੈਗੇਟਿਵ ਜਿਹਾ, ਵੀ ਉਹ ਬੰਦਾ ਬਹੁਤ ਕੁਝ ਕਰ ਗਿਆ ਜ਼ਿੰਦਗੀ 'ਚ, ਮੈਂ ਨਹੀਂ ਕਰ ਸਕਿਆ। ਤੁਸੀਂ ਆਪਣੇ ਆਪ ਨੂੰ ਨੀਵਾਂ ਸਮਝਣ ਲੱਗ ਜਾਂਦੇ ਹੋ। ਜੇ ਕੋਈ ਨਵੀਂ ਗੱਡੀ ਲੈ ਆਇਆ, ਕਿਸੇ ਨੇ ਨਵਾਂ ਘਰ ਲੈ ਲਿਆ ਜਾਂ ਬਣਾ ਲਿਆ, ਜਾਂ ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨੇ ਜ਼ਿੰਦਗੀ 'ਚ ਅਚੀਵਮੈਂਟ ਜਦੋਂ ਹਾਸਲ ਕੀਤੀ, ਕੋਈ ਪ੍ਰਾਈਜ਼ ਹੀ ਜਿੱਤਿਆ, ਤਾਂ ਤੁਹਾਨੂੰ ਇਹ ਲੱਗਣ ਲੱਗ ਜਾਂਦਾ ਕਿ ਸ਼ਾਇਦ ਮੇਰੇ 'ਚ ਇਹ ਕੈਪੇਬਿਲਿਟੀ ਨਹੀਂ ਆ, ਮੈਂ ਨਹੀਂ ਇਹ ਕਰ ਸਕਦਾ। ਤੁਸੀਂ ਉਹਨੂੰ ਵਧੀਆ ਮੰਨ ਲੈਂਦੇ ਹੋ, ਆਪਣੇ ਆਪ ਨੂੰ ਤੁਸੀਂ ਆਪ ਹੀ ਨਿੰਦਣ ਲੱਗ ਜਾਂਦੇ ਹੋ। ਇਹ ਵੀ ਤੁਹਾਡੀ ਬਹੁਤ ਮਾੜੀ ਆਦਤ ਆ ਜੀ। ਤੀਜੀ ਨਿਸ਼ਾਨੀ ਆ ਜੀ, ਤੁਸੀਂ ਨਾ ਕਿਸੇ ਨੂੰ ਮਾਫ ਨਹੀਂ ਕਰ ਸਕਦੇ ਜਲਦੀ। ਪਰ ਇਹ ਪੁਆਇੰਟ ਤੇ ਨਾ ਮੈਂ ਖੁੱਲ੍ਹ ਕੇ ਬੋਲਣਾ ਚਾਹੂੰਗਾ ਥੋੜ੍ਹਾ ਜਿਹਾ। ਦੇਖੋ, ਦੋ ਗੱਲਾਂ ਹੋ ਸਕਦੀਆਂ। ਕੋਈ ਵੀ ਰਿਸ਼ਤਾ ਤੁਹਾਡੀ ਜ਼ਿੰਦਗੀ ਦੇ ਵਿੱਚ, ਰਿਸ਼ਤਿਆਂ ਦੇ ਵਿੱਚ 19-21 ਗੱਲਾਂ ਹੁੰਦੀਆਂ ਨੇ, ਨਾਰਾਜ਼ਗੀਆਂ ਨੇ ਜਿਹੜੀਆਂ ਉਹ ਨਿੱਕੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਹੁੰਦੀਆਂ ਰਹਿੰਦੀਆਂ। ਜੇ ਤਾਂ ਗੱਲਾਂ ਨਿੱਕੀਆਂ ਮੋਟੀਆਂ ਨੇ, ਉੱਥੇ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ, ਜੇ ਆਪ ਕੋਈ ਸਾਹਮਣਿਓਂ ਚੱਲ ਕੇ ਤੁਹਾਡੇ ਕੋਲ ਆ ਕੇ ਮਾਫੀ ਮੰਗਦਾ। ਤੇ ਜੇ ਤੁਸੀਂ ਉੱਥੇ ਵੀ ਫੈਸਲਾ ਨਹੀਂ ਲੈ ਪਾ ਰਹੇ ਵੀ ਮੈਨੂੰ ਕੀ ਕਰਨਾ ਚਾਹੀਦਾ, ਤੇ ਇਹਦਾ ਮਤਲਬ ਆ ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ।
ਪਰ ਇੱਥੇ ਇੱਕ ਗੱਲ ਹੋਰ ਆਉਂਦੀ ਆ, ਇੱਕ ਹੁੰਦੀ ਆ ਗਲਤੀ, ਇੱਕ ਹੁੰਦੇ ਆ ਗੁਨਾਹ। ਜੇ ਕੋਈ ਸਾਹਮਣੇ ਵਾਲਾ ਰਿਸ਼ਤਾ ਬਹੁਤ ਵੱਡੀ ਤੁਹਾਡੇ ਨਾਲ ਚੀਟਿੰਗ ਕਰਦਾ, ਕੋਈ ਬਹੁਤ ਵੱਡਾ ਤੁਹਾਨੂੰ ਧੋਖਾ ਦੇ ਕੇ ਗਿਆ ਵਾ, ਤੇ ਉੱਥੇ ਤੇ ਜੇ ਤੁਸੀਂ ਬਹੁਤ ਜਲਦੀ ਕਿਸੇ ਨੂੰ ਮਾਫ ਕਰ ਦਿੰਦੇ ਹੋ, ਤਾਂ ਵੀ ਇਹਦਾ ਮਤਲਬ ਇਹ ਆ ਕਿ ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ, ਕਿਉਂਕਿ ਮਾਫੀਆਂ ਗਲਤੀਆਂ ਦੀਆਂ ਹੋ ਸਕਦੀਆਂ ਨੇ, ਗੁਨਾਹਾਂ ਦੀਆਂ ਮਾਫੀਆਂ ਨਹੀਂ ਹੁੰਦੀਆਂ। ਸੋ ਇਹ ਪੁਆਇੰਟ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ। ਬਾਕੀ ਫੈਸਲਾ ਦੇਖੋ ਇਹ ਬੰਦੇ ਦਾ ਆਪਣਾ ਹੁੰਦਾ ਕਿ ਕਿਹਨੂੰ ਮਾਫ ਕਰਨਾ, ਕਿਹੜੀ ਗਲਤੀ ਤੇ ਮਾਫੀ ਦੇਣੀ ਆ, ਕਿਹੜੀ ਗਲਤੀ ਤੇ ਨਹੀਂ ਦੇਣੀ, ਤੇ ਇਹ ਤੁਹਾਡਾ ਆਪਣਾ ਨਿੱਜੀ ਫੈਸਲਾ। ਚੌਥੀ ਗੱਲ ਉਹੀ ਕਿ ਤੁਸੀਂ ਆਪਣਾ ਹਮੇਸ਼ਾ ਕੰਪੈਰੀਜ਼ਨ ਦੂਜਿਆਂ ਨਾਲ ਕਰਦੇ ਹੋ। ਤੁਹਾਨੂੰ ਦੂਜਿਆਂ ਦੀ ਜ਼ਿੰਦਗੀ ਆ ਜਿਹੜੀ ਉਹ ਜ਼ਿਆਦਾ ਵਧੀਆ ਲੱਗਦੀ ਆ। ਮੈਂ ਦੂਜੇ ਪੁਆਇੰਟ 'ਚ ਇਹ ਗੱਲ ਕੀਤੀ ਸੀ ਕਿ ਦੂਜਿਆਂ ਦੀ ਜਿੱਤ ਤੋਂ ਜਲਨ ਹੁੰਦੀ ਆ, ਪਰ ਇੱਕ ਹੁੰਦਾ ਕਿ ਆ ਕੋਈ ਬੰਦਾ ਨਾਰਮਲ ਜਿਹੜਾ ਤੁਰਿਆ ਫਿਰਦਾ, ਤੁਹਾਨੂੰ ਇਹ ਲੱਗੀ ਜਾਂਦਾ ਕਿ ਉਹ ਬਹੁਤ ਖੁਸ਼ ਆ, ਮੈਂ ਕਿਉਂ ਨਹੀਂ ਖੁਸ਼। ਉਹ ਆਪਣੇ ਪਰਿਵਾਰ ਨਾਲ ਹੱਸਦਾ ਖੇਡਦਾ ਜਾ ਰਿਹਾ, ਤੁਹਾਨੂੰ ਲੱਗਦਾ ਵੀ ਉਹਦਾ ਪਰਿਵਾਰ ਵਧੀਆ ਵਾ, ਮੇਰਾ ਪਰਿਵਾਰ ਨਹੀਂ ਵਧੀਆ। ਤੁਸੀਂ ਹਮੇਸ਼ਾ ਇਹ ਕੰਪਲੈਕਸ ਆਪਣੇ ਆਪ ਦੇ ਵਿੱਚ ਦੂਜਿਆਂ ਨੂੰ ਦੇਖ ਕੇ ਲਿਆਈ ਜਾਂਦੇ ਹੋ। ਕੋਈ ਬੰਦਾ ਇੰਜੋਏ ਕਰ ਰਿਹਾ ਵਾ ਕਿਤੇ ਜਾ ਕੇ, ਉਹਨੇ ਕੋਈ ਪੋਸਟ ਪਾਈ ਆ ਜਾਂ ਕੋਈ ਸਟੇਟਸ ਪਾਇਆ, ਤੁਸੀਂ ਉਹਨੂੰ ਦੇਖ ਕੇ ਝੂਰੀ ਜਾਂਦੇ ਹੋ। ਸੋ ਇਹ ਬਹੁਤ ਮਾੜੀ ਆਦਤ ਆ। ਹਰ ਬੰਦੇ ਦੀ ਜਿਹੜੀ ਲਾਈਫ ਆ ਆਪਣੀ ਉਹ ਬੈਸਟ ਆ, ਜਿੱਦਾਂ ਦੀ ਮਰਜ਼ੀ ਹੋਵੇ, ਕਿਉਂਕਿ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਉਹ ਆਪਣੇ ਹੱਥ ਆ, ਕਿਸੇ ਹੋਰ ਦੇ ਹੱਥ ਨਹੀਂ ਆ। ਪੰਜਵੀਂ ਗੱਲ ਆ ਕਿ ਜਿਹੜਾ ਸੋਸ਼ਲ ਮੀਡੀਆ ਨਾ, ਇਹ ਤੁਹਾਨੂੰ ਆਪਣੇ ਵੱਲ ਬਹੁਤ ਖਿੱਚਦਾ, ਜਾਂ ਕਹਿ ਲਓ ਸੋਸ਼ਲ ਮੀਡੀਆ ਦਾ ਜੋ ਆਕਰਸ਼ਣ ਆ, ਜੋ ਕੁਝ ਚੱਲ ਰਿਹਾ ਵਾ, ਬੜੀ ਚਮਕ ਦਮਕ ਤੁਹਾਨੂੰ ਦਿਖਾਈ ਜਾਂਦੀ ਆ, ਬਹੁਤ ਹਾਈ ਫਾਈ ਜਿਹੜੀ ਲਾਈਫ ਆ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਤੁਹਾਨੂੰ ਦਿਖਾਈ ਜਾਂਦੀ ਆ। ਕੁਛ ਵਲੋਗਰਸ ਨੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਆਪਣੀ ਜ਼ਿੰਦਗੀ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਦਿਖਾਉਂਦਾ ਵਾ। ਖਾਸ ਤੌਰ 'ਤੇ ਜੇ ਆਪਾਂ ਗੱਲ ਕਰੀਏ ਸੈਲੀਬ੍ਰਿਟੀਜ਼ ਨੇ, ਭਾਵੇਂ ਉਹ ਛੋਟੇ ਨੇ, ਭਾਵੇਂ ਉਹ ਵੱਡੇ ਨੇ, ਭਾਵੇਂ ਉਹ ਬਾਲੀਵੁੱਡ ਦੇ ਨੇ, ਭਾਵੇਂ ਉਹ YouTube ਦੇ ਨੇ, ਜਿਹੜੇ ਵੀ ਸੈਲੀਬ੍ਰਿਟੀ ਬਣ ਚੁੱਕੇ ਆ, ਉਹਨਾਂ ਨੂੰ ਦੇਖ ਕੇ ਤੁਸੀਂ ਬਹੁਤ ਜਲਦੀ ਇੰਪਰੈਸ ਹੁੰਦੇ ਹੋ। ਅਤੇ ਇੱਥੇ ਵੀ ਤੁਹਾਨੂੰ ਜੇ ਇਹ ਲੱਗਣ ਲੱਗ ਜਾਂਦਾ ਕਿ ਜ਼ਿੰਦਗੀ ਤਾਂ ਇਹਨਾਂ ਦੀ ਆ, ਸਾਡੀ ਜ਼ਿੰਦਗੀ ਤਾਂ ਕੁਝ ਵੀ ਨਹੀਂ ਹੈਗੀ, ਤਾਂ ਇੱਥੇ ਵੀ ਤੁਸੀਂ ਭੁਲੇਖੇ ਦੇ ਵਿੱਚੋਂ, ਆਪਾਂ ਨੂੰ ਉਹ ਕਹਿੰਦੇ ਹੁੰਦੇ ਆ ਨਾ ਕਿ ਦੂਜੇ ਦੀ ਥਾਲੀ ਦੇ ਵਿੱਚ ਲੱਡੂ ਵੱਡਾ ਹੀ ਲੱਗਦਾ ਹੁੰਦਾ ਵਾ, ਉਹ ਚਮਕ ਦਮਕ ਹੀ ਆ, ਉਹਦੇ ਵਿੱਚ ਹੁੰਦਾ ਕੁਝ ਨਹੀਂ। ਸੋਸ਼ਲ ਮੀਡੀਆ ਦੀ ਜਿਹੜੀ ਲਾਈਫ ਆ ਨਾ, ਉਹ ਕੋਈ ਬਹੁਤੀ ਚੰਗੀ ਨਹੀਂ ਮੈਂ ਕਹੂੰਗਾ। ਅਤੇ ਜਿਹੜੀ ਆਪਣੀ ਨਿੱਜੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ 'ਤੇ ਜਿਹੜੇ ਲੋਕ ਦਿਖਾਉਂਦੇ ਨੇ, ਮੈਂ ਇਹ ਨਹੀਂ ਕਹਿੰਦਾ ਕਿ ਉਹ ਗਲਤ ਕਰ ਰਹੇ ਨੇ, ਉਹਨਾਂ ਦੀ ਆਪਣੀ ਸੋਚ ਆ ਕਹਿ ਲਓ, ਉਹਨਾਂ ਦੇ ਆਪਣੇ ਨਿੱਜੀ ਫੈਸਲੇ ਨੇ ਕਿ ਉਹ ਦਿਖਾਉਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਦੇਖ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਕਦੇ ਨਹੀਂ ਨਿੰਦਣਾ। ਛੇਵੀਂ ਗੱਲ ਉਹੀ ਆ ਗਈ ਜੀ ਫੇਰ, ਤੁਸੀਂ ਆਪਣੇ ਅਤੀਤ ਦੇ ਵਿੱਚੋਂ, ਆਪਣੇ ਪਾਸਟ ਦੇ ਵਿੱਚੋਂ ਨਹੀਂ ਨਿਕਲਦੇ। ਤੁਹਾਨੂੰ ਉਹੀ ਦਿਨ ਚੰਗੇ ਲੱਗਦੇ ਨੇ ਜਿਹੜੇ ਪਿੱਛੇ ਰਹਿ ਗਏ, ਜਿਹੜੇ ਬੀਤ ਗਏ।
ਹੁਣ ਇਹ ਜਦੋਂ ਵੀ ਪੁਆਇੰਟ ਆਉਂਦਾ, ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਕਿ ਦੋ ਤਰੀਕੇ ਦੇ ਨਾਲ ਤੁਹਾਨੂੰ ਆਪਣਾ ਪਾਸਟ ਯਾਦ ਰਹਿ ਸਕਦਾ। ਜਾਂ ਤਾਂ ਕਿਸੇ ਦਾ ਪਾਸਟ ਬਹੁਤ ਚੰਗਾ ਹੋਵੇ, ਕਿਸੇ ਦਾ ਪਾਸਟ ਬਹੁਤ ਬੁਰਾ ਹੋਵੇ, ਇਹ ਦੋਨੋਂ ਭੁੱਲਦੇ ਨਹੀਂ ਹੁੰਦੇ। ਤੇ ਮੇਰੇ ਹਿਸਾਬ ਦੇ ਨਾਲ ਦੇਖੋ, ਜੇ ਤਾਂ ਪਾਸਟ ਚੰਗਾ ਸੀ ਤਾਂ ਉਹਦੀਆਂ ਮਿੱਠੀਆਂ ਯਾਦਾਂ ਹਮੇਸ਼ਾ ਨਾਲ ਰੱਖ ਕੇ ਅੱਗੇ ਲਈ ਇਨਸਪੀਰੇਸ਼ਨ ਲੈਂਦੇ ਰਹੋ, ਤੇ ਜੇ ਪਾਸਟ ਮਾੜਾ ਸੀ ਤਾਂ ਉਹਦੇ ਤੋਂ ਕੁਝ ਸਿੱਖ ਕੇ, ਉਹਦੇ ਤੋਂ ਕੁਝ ਸਬਕ ਲੈ ਕੇ, ਜੋ ਗਲਤੀਆਂ ਪਿੱਛੇ ਹੋਈਆਂ ਉਹਦੇ ਵਿੱਚ ਸੁਧਾਰ ਕਰਕੇ ਤੇ ਉਹ ਵੀ ਆਪਣੇ ਪ੍ਰੈਜ਼ੈਂਟ ਤੇ ਫਿਊਚਰ ਦੇ ਵਿੱਚ ਇੰਪਲੀਮੈਂਟ ਕਰੋ, ਕਿਉਂਕਿ ਬੀਤੇ ਵੇਲੇ ਨੇ ਨਾ ਕਦੇ ਵਾਪਸ ਆਉਣਾ, ਨਾ ਤੁਹਾਨੂੰ ਕਦੇ ਕੁਝ ਦੇਣਾ ਉਹਨੇ। ਸੱਤਵੀਂ ਗੱਲ ਆ ਜੀ ਕਿ ਤੁਸੀਂ ਨਾ ਦਿਖਾਵੇ 'ਚ ਬਹੁਤ ਯਕੀਨ ਕਰਦੇ ਹੋ। ਇਹ ਸਾਰੀਆਂ ਗੱਲਾਂ ਉੱਥੇ ਹੀ ਆਉਂਦੀਆਂ ਨੇ ਵਾਰ-ਵਾਰ, ਜਿੱਦਾਂ ਮੈਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਆ, ਜਾਂ ਦੂਜੇ ਦੀ ਕਾਮਯਾਬੀ ਤੋਂ ਤੁਹਾਨੂੰ ਜਲਨ ਹੁੰਦੀ ਆ ਜਾਂ ਤੁਸੀਂ ਝੂਰਦੇ ਹੋ, ਤਾਂ ਇਹਦਾ ਮਤਲਬ ਆ ਕਿ ਤੁਸੀਂ ਦਿਖਾਵੇ ਦੀ ਜ਼ਿੰਦਗੀ ਆ ਜਿਹੜੀ ਉਹ ਜਿਉਣਾ ਚਾਹੁੰਦੇ ਹੋ। ਤੁਸੀਂ ਆਪਣੀ ਸੈਟਿਸਫੈਕਸ਼ਨ ਦੇ ਲਈ ਘੱਟ ਜਿਉਣਾ ਚਾਹੁੰਦੇ ਹੋ, ਦੂਜਿਆਂ ਨੂੰ ਇੰਪ੍ਰੈਸ ਕਰਨ ਦੇ ਲਈ ਜ਼ਿਆਦਾ ਜਿਉਣਾ ਚਾਹੁੰਦੇ ਹੋ। ਕੋਈ ਵੀ ਚੀਜ਼ ਲੈਣੀ ਆ, ਕੋਈ ਵੀ ਕੱਪੜਾ ਲੈਣਾ ਵਾ, ਭਾਵੇਂ ਛੋਟੀ ਚੀਜ਼ ਜਾਂ ਵੱਡੀ ਚੀਜ਼ ਕਹਿ ਲਓ, ਕਾਰ ਲੈਣੀ ਆ ਤੁਸੀਂ, ਤਾਂ ਉੱਥੇ ਤੁਸੀਂ ਲੋਕਾਂ ਦਾ ਖਿਆਲ ਵੱਧ ਕਰਦੇ ਹੋ ਵੀ ਮੈਂ ਛੋਟੀ ਕਾਰ ਨਹੀਂ ਲੈਣੀ, ਫਲਾਣਾ ਬੰਦਾ ਕੀ ਕਹੂਗਾ ਵੀ ਆਹ ਕਿਹੜੀ ਕਾਰ ਚੱਕ ਲਿਆਇਆ। ਤੁਸੀਂ ਆਪਣਾ ਕੰਫਰਟ ਨਹੀਂ ਦੇਖ ਰਹੇ, ਦੂਜਿਆਂ ਨੂੰ ਤੁਸੀਂ ਇੰਪ੍ਰੈਸ ਹਮੇਸ਼ਾ ਕਰਨਾ ਚਾਹੁੰਦੇ ਹੋ। ਆਪਣੀ ਫੈਸਿਲਿਟੀ ਦੇਖੋ, ਆਪਣੀ ਸਹੂਲਤ ਦੇਖੋ, ਆਪਣੀ ਜੇਬ ਦੇਖੋ, ਤਾਂ ਤੁਸੀਂ ਸੌਖੇ ਰਹੋਗੇ। ਅੱਠਵਾਂ ਪੁਆਇੰਟ ਵੀ ਬੜਾ ਸੋਹਣਾ ਜੀ ਕਿ ਤੁਸੀਂ ਸਮੱਸਿਆਵਾਂ ਤੇ ਜ਼ਿਆਦਾ ਧਿਆਨ ਦਿੰਦੇ ਹੋ, ਉਹਨਾਂ ਦਾ ਹੱਲ ਕੀ ਆ ਉਹਦੇ ਤੇ ਧਿਆਨ ਨਹੀਂ ਦੇ ਪਾ ਰਹੇ। ਇੱਕ ਮੈਂ ਵੀਡੀਓ 'ਚ ਗੱਲ ਕੀਤੀ ਹੋਈ ਆ ਇਹ ਕਿ ਦੇਖੋ, ਸਮੱਸਿਆਵਾਂ ਜ਼ਿੰਦਗੀ ਦਾ ਹਿੱਸਾ ਨੇ। ਕਿਹਦੀ ਜ਼ਿੰਦਗੀ ਆ ਬਈ ਸਮੱਸਿਆਵਾਂ ਤੋਂ ਬਿਨਾਂ? ਕੋਈ ਹੈ ਤਾਂ ਮੈਨੂੰ ਕਮੈਂਟ ਕਰ ਦਿਓ। ਕੋਈ ਨਹੀਂ ਹੋਣਾ। ਸਮੱਸਿਆਵਾਂ ਤਾਂ ਆਉਣੀਆਂ ਹੀ ਆਉਣੀਆਂ ਨੇ, ਪਰ ਆਪਾਂ ਜੇ ਹੱਥ ਤੇ ਹੱਥ ਧਰ ਕੇ ਰੋਣ ਬਹਿ ਜਾਈਏ ਵੀ ਕਿਉਂ ਆਈ ਸਮੱਸਿਆ ਹੈ, ਕਿਉਂ ਮੈਨੂੰ ਦੁੱਖ ਆ ਗਏ, ਤਾਂ ਹੱਲ ਨਹੀਂ ਹੋਣਾ। ਜੋ ਚੀਜ਼ ਆ ਹੀ ਗਈ, ਜੋ ਅਸੀਂ ਚੀਜ਼ ਫੇਸ ਕਰ ਹੀ ਲਈ, ਆਪਾਂ ਉਹਨੂੰ ਪਿੱਛੇ ਮੋੜ ਨਹੀਂ ਸਕਦੇ, ਪਰ ਆਪਾਂ ਉਹਦਾ ਹੱਲ ਤਾਂ ਸੋਚ ਸਕਦੇ ਹਾਂ ਨਾ ਵੀ ਜੋ ਹੋ ਗਿਆ ਹੋ ਗਿਆ, ਹੁਣ ਇਹਦਾ ਸਮਾਧਾਨ ਕੀ ਆ, ਕੀ ਸੋਲਿਊਸ਼ਨ ਆ, ਅਸੀਂ ਉਹਦੇ ਤੇ ਫੋਕਸ ਕਰਨਾ ਵਾ। ਸੋ ਸਮੱਸਿਆਵਾਂ ਤੇ ਫੋਕਸ ਕਰਨ ਦੀ ਬਜਾਏ ਜਿੱਦਣ ਤੁਸੀਂ ਹੱਲ ਲੱਭਣ ਤੇ ਫੋਕਸ ਕਰ ਲਿਆ, ਤਾਂ ਵੀ ਤੁਹਾਡੀ ਜ਼ਿੰਦਗੀ ਆ ਜਿਹੜੀ ਸੌਖੀ ਹੋ ਜਾਊਗੀ। ਸੋ ਦੋਸਤੋ, ਇਹ ਸੀਗੇ ਜੀ 8 ਪੁਆਇੰਟ ਜਿਹੜੇ ਦੱਸਦੇ ਨੇ ਕਿ ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ। ਪਰ ਹੁਣ ਕਈ ਲੋਕ ਕਹਿੰਦੇ ਆ ਜੀ ਇਹਨਾਂ ਦਾ ਹੱਲ ਵੀ ਦੱਸਿਆ ਕਰੋ। ਦੇਖੋ ਦੋਸਤੋ, ਹੱਲ ਤਾਂ ਇਹੀ ਹੁੰਦਾ ਵਾ ਕਿ ਜਿਹੜੀਆਂ ਵੀ ਆਪਾਂ ਗੱਲਾਂ ਹਰ ਵੀਡੀਓ ਦੇ ਵਿੱਚ ਕਰਦੇ ਰਹਿੰਦੇ ਹਾਂ, ਕੁਝ ਤਰੀਕੇ ਮੈਂ ਤੁਹਾਨੂੰ ਦੱਸਦਾ ਰਹਿੰਦਾ। ਪਹਿਲਾਂ ਤਾਂ ਪਰਮਾਤਮਾ ਦੇ ਨਾਲ ਤੁਸੀਂ ਜੁੜੋ, ਪਰਮਾਤਮਾ ਦਾ ਨਾਮ ਲਓ, ਆਪਣੀ ਜ਼ਿੰਦਗੀ ਦਾ ਇੱਕ ਸ਼ਡਿਊਲ ਬਣਾਓ, ਜ਼ਿੰਦਗੀ ਦਾ ਇੱਕ ਗੋਲ ਰੱਖੋ ਤੇ ਜਿਉਣ ਦੇ ਮਕਸਦ ਲੱਭੋ। ਜੋ ਚੀਜ਼ ਚੰਗੀ ਲੱਗਦੀ ਆ ਉਹ ਕਰਨ ਦੀ ਕੋਸ਼ਿਸ਼ ਕਰੋ, ਪਰਿਵਾਰ ਦੇ ਨਾਲ ਸਮਾਂ ਬਿਤਾਓ ਤੇ ਆਪਣੀ ਜ਼ਿੰਦਗੀ ਦਾ ਆਨੰਦ ਤੁਸੀਂ ਮਾਣ ਸਕਦੇ ਹੋ ਜੀ। ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ ਬਹੁਤ ਜਲਦੀ ਮਿਲਦਾ।